ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਿਆ। ਕੁਛ ਭੈਣਾਂ ਨੇ ਨਾ ਮੈਥੋਂ ਮੇਰੇ ਇੱਕ ਫੋਟੋ ਤੇ ਉਹ ਕਹਿੰਦੀਆਂ ਸੀ ਵੀ ਤੇਰੇ ਪਾਇਆ ਹੋਇਆ ਸੂਟ ਇਹ ਉਹ ਚੀਜ਼ ਹੈ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸ਼ੇਅਰ ਕਰੋ ਤੇ ਸਪੋਰਟ ਕਰਿਓ। ਮੈਂ ਤਾਂ ਮੈਂ ਤਾਂ ਸਸਤੀ ਸਮੂਰੀ ਵਾਲਾ ਕੰਮ ਕਰੀ ਬੈਠਾ, ਮਜ਼ਦੂਰੀ ਵਾਲਾ।
ਇਹ ਮੇਰੀ ਭੈਣ ਇਹ ਇਹ ਮੇਰੀ ਭੈਣ ਨਾ ਕੋਈ ਸਾਲ ਆਰਮੀ 'ਚ ਨੇ ਉਹਨਾਂ ਦੇ ਹਸਬੈਂਡ, ਉਹਨਾਂ ਨੇ ਮੰਗਿਆ ਸੀ, ਭੈਣੇ ਹੁਣ ਆਹ ਆ ਗਿਆ, ਹੁਣ ਮੰਗਵਾ ਲਿਓ। ਉਹ ਮੇਰੇ ਨਾਲ ਦਾ ਡਿਜ਼ਾਈਨ ਹੈ, ਬਸ ਇਹ ਥੋੜ੍ਹੇ ਥੋੜ੍ਹੇ ਕਲਰਾਂ, ਉਹ ਜ਼ਿਆਦਾ ਡਾਰਕ ਸੀ ਗੁਲਾਬੀ, ਇਹ ਹੋਰੂ ਗੁਲਾਬੀ ਹੈ, ਉਹੀ ਚੀਜ਼ ਹੈ ਇਹ ਬਰੀਕ ਡਿਜ਼ਾਈਨ ਦਾ। ਕਿਸੇ ਭੈਣ ਨੇ ਮੰਗਵਾਉਣਾ ਹੋਵੇ ਸਿਰਫ ਚਾਰ ਸੌ ਰੁਪਏ ਦਾ। ਇਹ ਸਾਰੇ ਸੂਟ ਵੀਰੇ ਚਾਰ ਸੌ ਵਾਲੇ ਚੱਲਣਗੇ, ਜਿਹੜਾ ਮਰਜ਼ੀ ਮੰਗਵਾਓ ਤੁਸੀਂ। ਏਕੇ ਟੈਕਸ ਦੇ ਆ ਵੀਰੇ,
ਤੇ ਕੱਪੜਾ ਤੁਸੀਂ ਜਿੰਨਾ ਕਹਦੇ ਓਨਾ ਸੌਫਟ ਕੱਪੜਾ ਜੀ। ਤੁਸੀਂ ਐਂ ਕਹੋਗੇ ਇੱਕ ਕੱਪੜਾ ਪਾਈ ਨਹੀਂ ਹੈਗਾ, ਇੰਨਾ ਸੌਫਟ ਕੱਪੜਾ ਇਹ।
ਏਕੇ ਆਹ ਦੇਖੋ ਵੀਰੇ, ਏਕੇ ਟੈਕਸ ਦੀਆਂ ਮੋਹਰਾਂ ਲੱਗੀਆਂ ਹੋਈਆਂ, ਠੀਕ ਹੈ।
ਤੇ ਕੱਪੜਾ ਐਂ ਸਮਝ ਲਓ ਇੰਨਾ ਸੌਫਟ ਹੈ, ਇੰਨਾ ਸੌਫਟ, ਤੁਸੀਂ ਐਂ ਕਹੋਗੇ ਜਿਵੇਂ ਆਪਣੇ ਕਹਿੰਦੇ ਬਿਨਾਂ ਕੱਪੜਿਆਂ ਤੁਰੇ ਫਿਰਨ ਉਹ ਕੰਮ ਆ ਜੀ, ਇੰਨਾ ਸੌਫਟ ਕੱਪੜਾ ਇਹ।
ਚਾਰ ਸੌ ਰੁਪਏ ਦਾ ਸੂਟ ਆ ਵੀਰੇ, ਤੇ ਸਕਰੀਨਸ਼ਾਟ ਲੈ ਲਓ ਭੈਣੇ। ਇਹ ਉਹੀ ਬਰੀਕ ਡਿਜ਼ਾਈਨ ਆ ਜੋ ਮੇਰੇ ਪਾਇਆ ਹੋਇਆ। ਤੁਸੀਂ ਮੰਗਿਆ ਸੀ ਕਿਸੇ ਭੈਣ ਨੇ ਵੀ ਇੱਕ ਪਹਿਲਾਂ ਮੇਰੀ ਡੀਪੀ ਲੱਗੀ ਹੁੰਦੀ ਸੀ, ਉਹ ਗੁਲਾਬੀ ਕਲਰ ਸੀਗਾ, ਇਹ ਬਸ ਗਾਜਰੀ ਜਿਹਾ ਕਲਰ ਹੈ। ਤੇ ਕਲਰ ਇਹਦੇ ਚ ਚਾਰ ਆ, ਜਿਹੜੇ ਪਸੰਦ ਆਏ ਭੈਣੇ ਤੁਸੀਂ ਲੈ ਸਕਦੇ ਹੋ। ਇਹ ਸੀ ਜੀ ਆਪਣਾ ਪਹਿਲਾ ਕਲਰ, ਓਨਲੀ ਚਾਰ ਸੌ ਰੁਪਏ ਵਿੱਚ। ਵੀਰੇ ਸੂਟ ਨੂੰ ਕੁਛ ਨਹੀਂ ਹੁੰਦਾ, ਖਰਾਬ ਖਰੂਬ ਕੁਛ ਨਹੀਂ ਹੁੰਦਾ, ਤੁਹਾਡੀ ਗਰਮੀ ਵਧੀਆ ਕਢਵਾ ਦੂਗਾ, ਨਾ ਇਹਦਾ ਰੰਗ ਰੁੰਗ ਉਤਰੇ। ਤੇ ਆ ਆ ਗਿਆ ਜੀ ਹਰਾ ਕਲਰ, ਬਰੀਕ ਡਿਜ਼ਾਈਨ 'ਚ ਤੁਸੀਂ ਇਹਦੇ ਚਿੱਟੀ ਲੈਸ ਲਾ ਕੇ ਬਣਾਓਗੇ ਜਾਂ ਥੱਲੇ ਬਾਰਡਰ ਜਿਹਾ ਬਣਾਓਗੇ, ਬਹੁਤ ਬਸ ਬਣਾਉਣ ਵਾਲੇ ਦਾ ਦਿਮਾਗ ਹੋਣਾ ਚਾਹੀਦਾ, ਸੂਟ ਇਹ ਬਹੁਤ ਸੋਹਣੇ ਬਣਨਗੇ। ਤੁਸੀਂ ਇਹਤੇ ਲੈਸ ਦਾ ਕੰਮ ਵੀ ਕਰ ਸਕਦੇ ਹੋ ਤੇ ਪਾਈਪਿੰਗ ਵੀ ਲਾ ਸਕਦੇ ਹੋ, ਤੇ ਤੁਹਾਡੀ ਗਰਮੀ 'ਚ ਤੁਹਾਨੂੰ ਵਧੀਆ ਕੰਮ ਦੇਣਗੇ।
ਵੀਡੀਓ ਦਾ ਪਤਾ ਨਹੀਂ, ਪਰ ਰੀਅਲ 'ਚ ਕਲਰ ਬਹੁਤ ਜ਼ਿਆਦਾ ਉੱਠ ਰਿਹਾ ਨਾ।
ਆ ਗਿਆ ਜੀ ਫਰੋਜੀ ਕਲਰ, ਚਾਰ ਚਾਰ ਸੌ ਦੇ ਵਿੱਚ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ।
ਆਹ ਆਪਣਾ ਆ ਗਿਆ ਔਰੇਂਜ ਕਲਰ ਜੀ,
ਇਹ ਆ ਗਿਆ ਜੀ ਔਰੰਜ ਕਲਰ, ਇਹ ਔਰੰਜ ਹੈ।
ਔਰੇਂਜ ਹੀ ਹੈ ਨਾ।
ਕਿਸੇ ਭੈਣ ਭਰਾ ਨੇ ਇਹ ਤੇ ਇਹ ਇਹਦੇ ਉੱਪਰ ਤੁਸੀਂ ਚਿੱਟੀ ਲੈਸ ਲਾ ਕੇ ਬਹੁਤ ਸੋਹਣਾ ਬਣਾ ਸਕਦੇ ਹੋ ਇਹਨੂੰ।
ਵੀਡੀਓ 'ਚ ਥੋੜ੍ਹਾ ਹੋਰ ਕਲਰ ਸ਼ੋ ਹੁੰਦਾ, ਇੱਥੇ ਸਹੀ ਆ।
ਆਹ ਆਪਾਂ ਕਲਰ ਪਹਿਲਾਂ ਵੀ ਲੈ ਕੇ ਆਏ ਸੀ,
ਆਹ ਮੂੰਗੀ ਆ ਗਿਆ।
ਘੁੱਗੀ ਰੰਗਾ ਕਲਰ। ਇਹ ਸਾਰੇ ਬਰੀਕ ਡਿਜ਼ਾਈਨ ਹੀ ਨੇ ਕੁੱਲ ਮਿਲਾ ਕੇ।
ਤੇ ਰੇਟ ਸਾਰਿਆਂ ਦਾ ਉਹੀ ਹੈ ਚਾਰ ਸੌ ਜੀ।
ਚਾਰ ਸੌ ਮੂੰਗੀ ਆ, ਬਹੁਤ ਸੋਹਣੀ ਚੀਜ਼ ਹੈ, ਖਰਾਬ ਖਰੂਬ ਨਹੀਂ ਹੁੰਦੇ, ਆਪਦਾ ਮੁੱਲ ਦੇ ਜਾਂਦੇ। ਤੇ ਚਾਰ ਸੌ ਚ ਆਉਂਦਾ ਵੀ ਕੀ ਹੈ, ਆਪਦੀ ਗਰਮੀ ਕੱਢ ਲਓਗੇ।
ਆ ਡਾਰਕ ਗ੍ਰੀਨ ਆ ਕਿ ਲਾਈਟ ਗ੍ਰੀਨ ਹੈ?
ਨਾ ਡਾਰਕ ਵੀ ਨਹੀਂ, ਲਾਈਟ ਵੀ ਨਹੀਂ, ਇਹ ਆ ਮਾਈਆਂ ਵਾਸਤੇ ਜੀ। ਇਹ ਵੀ ਬਰੀਕ ਡਿਜ਼ਾਈਨ ਹੈ ਪੂਰਾ ਵਧੀਆ, ਸਿਰਫ ਚਾਰ ਸੌ ਚ, ਜਿੰਨਾ ਮਰਜ਼ੀ ਹੰਢਾ ਲਿਓ, ਜਿੰਨਾ ਮਰਜ਼ੀ ਹੰਢਾਓ ਧੋ, ਖਰਾਬ ਨਹੀਂ ਹੁੰਦਾ।
ਤੇ ਕੱਪੜਾ ਜਿੰਨਾ ਕੁ ਓਨਾ ਸੌਫਟ ਹੈ ਜੀ।
ਤੇ ਆਹ ਆ ਗਿਆ ਜੀ ਲਾਸਟ ਕਲਰ, ਗੋਲਡਨ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਵਧੀਆ ਪੱਕੀਆਂ ਮੋਹਰਾਂ ਲੱਗੀਆਂ, ਖਰਾਬ ਨਹੀਂ ਹੁੰਦਾ ਕੱਪੜਾ, ਐਂ ਹੀ ਰਹੂਗਾ ਗਰਮੀ 'ਚ ਜਿੰਨਾ ਮਰਜ਼ੀ ਪਾਇਓ ਉਹਨਾਂ ਦਾ ਰੰਗ ਉਤਰੇ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਹੌਸਲੇ ਦੀ ਸਾਨੂੰ ਬਹੁਤ ਲੋੜ ਆ, ਬੜਾ ਸਾਨੂੰ ਐਨਰਜੀ ਮਿਲਦੀ ਹੈ, ਅਸੀਂ ਮਾਂ ਪੁੱਤ ਆਪਦੀ ਮਿਹਨਤ ਕਰਦੇ ਹਾਂ ਤੇ ਤੁਹਾਡੇ ਨਾਲ ਜੁੜਦੇ ਹਾਂ ਤੇ ਸਾ- ਤੁਸੀਂ ਖਰੀਦਦੇ ਹੋ ਜੀ, ਅਸੀਂ ਲੈ ਕੇ ਆਉਣੇ ਆ, ਠੀਕ ਹੈ। ਸਾਡਾ ਵੀ ਰੁਜ਼ਗਾਰ ਹੈ ਤੇ ਤੁਸੀਂ ਕੱਪੜੇ ਖਰੀਦਣੇ ਹੁੰਦੇ ਹੋ ਜੀ।
ਸਾਡਾ ਰੁਜ਼ਗਾਰ ਹੈ ਜੀ, ਤੁਹਾਡਾ ਪਿਆਰ ਹੈ ਜੀ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।